ਮਾਣਯੋਗ ਐਸਐਸਪੀ ਸਾਹਿਬ ਮਾਨਸਾ ਸ਼੍ਰੀ ਭਗੀਰਥ ਸਿੰਘ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਡੀਐਸਪੀ ਬੁਢਲਾਡਾ ਸਿਕੰਦਰ ਸਿੰਘ ਚੀਮਾ ਅਤੇ ਐਸਐਚਓ ਸਿਟੀ ਭੁਪਿੰਦਰਜੀਤ ਸਿੰਘ ਵੱਲੋਂ ਰੇਲਵੇ ਸਟੇਸ਼ਨ ਬੁਢਲਾਡਾ ਵਿਖੇ ਕਾਸਕੋ ਆਪਰੇਸ਼ਨ ਕੀਤਾ ਗਿਆ। ਇਸ ਮੌਕੇ ਡੀਐਸਪੀ ਸਿਕੰਦਰ ਸਿੰਘ ਚੀਮਾ ਦੀ ਅਗਵਾਈ ਹੇਠ ਥਾਣਾ ਸ਼ਹਿਰੀ ਦੇ ਐਸਐਚਓ ਭੁਪਿੰਦਰਜੀਤ ਸਿੰਘ ਨੇ ਰੇਲਵੇ ਸਟੇਸ਼ਨ ਦੀ ਚੈਕਿੰਗ ਕੀਤੀ। ਉਹਨਾਂ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਰੇਲਵੇ ਸਟੇਸ਼ਨ ਤੇ ਟ੍ਰੇਨਾਂ ਰਾਹੀਂ ਚੋਰ ਜਾਂ ਕੋਈ ਮਾੜੇ ਅਨਸਰ ਆ ਕੇ ਟ੍ਰੇਨ ਰਾਹੀਂ ਆਉਣ ਜਾਣ ਕਰਦੇ ਹਨ, ਉਹਨਾਂ ਦੀ ਚੈਕਿੰਗ ਕੀਤੀ ਗਈ ਹੈ। ਉਹਨਾਂ ਕਿਹਾ ਕਿ ਪਰੰਤੂ ਜਾਂਚ ਵਿੱਚ ਕੋਈ ਵੀ ਘਟਨਾ ਸਾਹਮਣੇ ਨਹੀਂ ਆਈ ਅਤੇ ਨਾ ਹੀ ਕੋਈ ਮਾੜਾ ਅਨਸਰ ਫੜਿਆ ਗਿਆ ਅਤੇ ਨਾ ਹੀ ਕਿਸੇ ਕੋਲੋਂ ਕੋਈ ਸ਼ੱਕੀ ਵਸਤੂ ਫੜੀ ਗਈ। ਦੇਖਦੇ ਹਾਂ ਪੂਰੀ ਖਬਰ।
ਐਸ ਸਾਹਿਬ, ਅੱਜ ਤਿਉਹਾਰਾਂ ਦੇ ਮੱਦੇਨਜ਼ਰ ਪੁਲਿਸ ਵੱਲੋਂ ਜਿਹੜੀ ਤਹਿਤ ਉਹ ਕੀਤੀ ਗਈ ਹੈ, ਕੀ ਮਸਲਾ ਜਬ ਪੁਲਿਸ ਵੱਲੋਂ ਚੈਕਿੰਗ ਲਗਾਤਾਰ ਜਾਰੀ ਹੈ?
ਅੱਜ ਮਾਨਯੋਗ ਐਸਐਸਪੀ ਸਾਹਿਬ ਸ੍ਰੀ ਭਗੀਰਥ ਸਿੰਘ ਜੀ ਮੀਨਾ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਰੇਲਵੇ ਸਟੇਸ਼ਨ ਦੇ ਸਪੈਸ਼ਲ ਕਾਸੋ ਆਪਰੇਸ਼ਨ ਕੀਤੇ ਗਏ ਨੇਗੇ, ਤਾਂ ਜੋ ਮਾੜੇ ਅਨਸਰਾਂ ਤੇ ਚੈਕਿੰਗ ਕਰਕੇ ਕਾਬੂ ਪਾਇਆ ਜਾ ਸਕੇ ਤੇ ਤਿਉਹਾਰਾਂ ਦੇ
ਤਿਉਹਾਰ ਦੇ ਮੱਦੇਨਜ਼ਰ ਜਿਹੜਾ ਲੋਕ ਸ਼ਹਿਰ 'ਚ ਆਉਣਗੇ, ਉਹਨਾਂ ਨੂੰ ਕੀ ਇੰਸਟਰਕਸ਼ਨ ਹੈ?
ਉਹਨਾਂ ਨੂੰ ਇਹੀ ਹੈਗੀ ਵੀ ਕਿਸੇ ਤਰ੍ਹਾਂ ਦੀ ਹੁੱਲੜਬਾਜ਼ੀ ਨਾ ਕਰਨ, ਆਪਦੇ ਤਿਉਹਾਰ ਨੂੰ ਸ਼ਾਂਤੀ ਨਾਲ ਮਨਾਉਣ ਤੇ ਮਾੜੇ ਅਨਸਰਾਂ ਤੇ ਬਾਰੇ ਇਤਲਾਹ ਦੇਣ ਪੁਲਿਸ ਨੂੰ।
ਹੋਰ ਕਿੱਥੇ ਕਿੱਥੇ ਚੈਕਿੰਗ ਅੱਜ ਰੇਲਵੇ ਸਟੇਸ਼ਨ ਤੋਂ ਹੋਈ?
ਰੇਲਵੇ ਸਟੇਸ਼ਨ ਤੋਂ ਇਲਾਵਾ ਸਾਰੇ ਭੀੜ ਭੜੱਕੇ ਵਾਲੀ ਜਗ੍ਹਾ 'ਚ, ਬਾਜ਼ਾਰਾਂ ਦੇ ਵਿੱਚ, ਜਿੱਥੇ ਆਮ ਮਤਲਬ ਕਿ ਪਬਲਿਕ ਦਾ ਆਉਣ ਜਾਣ ਹੈਗਾ ਤਿਉਹਾਰਾਂ ਦੇ ਮੱਦੇਨਜ਼ਰ, ਤਾਂ ਕਿ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਆਵੇ, ਕੋਈ ਮਾੜਾ ਅਨਸਰ ਕਿਸੇ ਪਰੇਸ਼ਾਨੀ ਖੜ੍ਹੀ ਨਾ ਕਰੇ।
ਹੁਣ ਤੱਕ ਦੀ ਚੈਕਿੰਗ ਦੇ ਵਿੱਚ ਕੋਈ ਇਸ ਤਰ੍ਹਾਂ ਸ਼ਰਾਰਤੀ ਅਨਸਰ ਮਿਲਿਆ ਹੋਵੇ ਜੀ?
ਚੈਕਿੰਗ ਜਾਰੀ ਹੈ, ਹਜੇ ਤੱਕ ਕੋਈ ਗੱਲ ਨਹੀਂ ਜ਼ਿਕਰ ਹੋਈ।